ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਜਰਸੀ ਗਾਂ ਵਿਕਾਊ ਆ ਜੀ, ਮਗਰ ਬਹੁਤ ਸੋਹਣੀ ਹੀ ਵੱਛੀ ਆ ਤੇ ਤੋਕੜ ਗੱਭਣ ਗਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਕਰਨੈਲ ਸਿੰਘ।
ਪਿੰਡ?
ਪਿੰਡ ਰਾਮਾ।
ਜ਼ਿਲ੍ਹਾ?
ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਹਾਂਜੀ, ਬੱਸੀ ਦੀ ਜਾਣਕਾਰੀ ਦਿਓ, ਕਿਵੇਂ ਸੂਏ ਗੱਭਣ ਇਹ?
ਇਹ ਤੀਜੇ ਸੂਏ ਹੁਣ ਸੂਣਾ, ਦੂਜੇ ਦੀ ਗੱਭਣ। 2.5 ਮਹੀਨੇ ਦੀ ਗੱਭਣ।
ਠੀਕ ਆ। ਠੀਕ ਹੈ ਜੀ, ਆਹ ਤੀਜੇ ਸੂਏ ਦੀ ਗੱਭਣ ਹੁਣ?
ਹਾਂਜੀ ਹਾਂਜੀ।
ਦੋ ਸੂਏ ਸੂ ਪਈ ਪਹਿਲਾਂ?
ਹਾਂਜੀ ਹਾਂ।
ਤੇ ਬੱਚਾ?
ਮਗਰ ਵੱਛੀ ਆ ਦੇ, ਬਹੁਤ ਵਧੀਆ।
ਠੀਕ ਹੈ ਜੀ। ਤੇ ਦੁੱਧ 9 ਲੀਟਰ।
ਦੁੱਧ ਹੈਗਾ 9 ਕਿਲੋ ਪੂਰਾ। ਹਾਂ।
ਤੇ ਰੇਟ ਭਰਾ ਇਹਦਾ?
ਰੇਟ ਮੋਬਾਈਲ ਤੇ ਕਰਾਂਗੇ ਬਾਈ।
ਰੇਟ ਮੋਬਾਈਲ, ਠੀਕ ਹੈ ਜੀ। ਲਓ ਜੀ, ਬੱਸੀ ਬਹੁਤ ਸੋਹਣੀ ਆ। ਲਓ ਜੀ, ਛੋਟੀ ਜਿਹੀ ਬੱਸੀ। ਕਿੰਨੇ ਟਾਈਮ ਦੀ ਬੱਸੀ ਬਈ ਇਹ?
ਇਹ ਤਾਂ ਬਾਈ 5-6 ਮਹੀਨੇ ਦੀ ਗਈ ਹੈ।
5-6 ਮਹੀਨੇ ਦੀ, ਠੀਕ ਹੈ। ਲਓ ਜੀ, ਕੰਨ ਕੁੰਨ ਬਹੁਤ ਸੋਹਣਾ। ਲਓ ਜੀ, ਠੀਕ ਹੈ ਜੀ। ਤੋਕੜ ਗੱਭਣ ਗਾਂ ਜਰਸੀ, ਠੀਕ ਹੈ ਜੀ। ਤੋਰਾ ਤਾਰਾ ਆਪਣਾ ਵੱਡੀ ਵੀਡੀਓ 'ਚ ਦਿਖਾਇਆ ਵਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਨੰਬਰ ਬੈਕ ਸਾਈਡ ਤੇ ਚੱਲਦਾ ਭਰਾ। Okay, bye.